ਗੁਰੂ ਪਾਤਸ਼ਾਹ ਦੀ ਦੇਗ ਦੀ ਰਸਦ ਦੇ ਵਿੱਚ ਹੀ ਇਹ ਗੋਲੀਆਂ ਪਾ ਕੇ ਭੇਜ ਦਿੱਤੀਆਂ। ਬਾਈ ਚਾਂਸ ਅਗਰ ਉਹ ਦੇਗ ਬਣਾਈ ਜਾਂਦੀ ਜਾਂ ਆਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਆਹ ਜਿਹੜੀ ਤੁਸੀਂ ਸਕਰੀਨ ਦੇ ਉੱਪਰ ਵੀਡੀਓ ਚੱਲਦੀ ਵੇਖ ਰਹੇ ਹੋ, ਦੇਖੋ ਜੀ ਕਿੰਨੀ ਘਟੀਆ ਹਰਕਤ ਕੀਤੀ ਹੈ ਕਿਸੇ ਨੇ। ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਜਾ ਕੇ ਵੀ ਲੋਕ ਪਾਪ ਕਰਨ ਤੋਂ ਨਹੀਂ ਡਰਦੇ। ਦੇਗ ਦੀ ਰਸਦ ਫੜਾਈ ਸੀ ਕਿਸੇ ਨੇ ਤੇ ਵਿੱਚ ਉਹਦੇ ਸਲਫਾਸ ਦੀਆਂ ਗੋਲੀਆਂ ਪਾ ਕੇ ਭੇਜ ਦਿੱਤੀਆਂ। ਲੋਕਾਂ ਨੂੰ ਪਤਾ ਨਹੀਂ ਹੋਇਆ ਕੀ ਪਿਆ ਜੀ। ਆਪਣੀ ਜਿੱਦ ਬਹਿਸ ਕੱਢਣ ਦੇ ਲਈ ਲੋਕੀ ਇੰਨੀ ਹੱਦ ਤੱਕ ਗਿਰ ਜਾਂਦੇ ਨੇ ਕਿ ਕਿਸੇ ਦੀ ਜਾਨ ਵੀ ਲੈ ਸਕਦੇ ਨੇ ਉਹ। ਅਗਰ ਤੁਸੀਂ ਕਿਸੇ ਨਾਲ ਕੋਈ ਜਿੱਦ ਬਹਿਸ ਕੱਢਣੀ, ਅਗਲੇ ਨੂੰ ਸਿੱਧੇ ਮੱਥੇ ਮਿਲੋ ਭਾਈ, ਉਹਦੇ ਨਾਲ ਸਿੱਧੇ ਮੱਥੇ ਵੈਰ ਕੱਢੋ। ਆਹ ਕੀ ਮਤਲਬ ਹੋਇਆ ਕਿ ਹਾਂ ਤੁਸੀਂ ਗੁਰੂ ਪਾਤਸ਼ਾਹ ਦੀ ਦੇਗ ਦੀ ਰਸਦ ਦੇ ਵਿੱਚ ਹੀ ਇਹ ਗੋਲੀਆਂ ਪਾ ਕੇ ਭੇਜ ਦਿੱਤੀਆਂ। ਬਾਈ ਚਾਂਸ ਅਗਰ ਉਹ ਦੇਗ ਬਣਾਈ ਜਾਂਦੀ ਜਾਂ ਆਟਾ ਬਿਨਾਂ ਛਾਣੇ ਉੱਦਾਂ ਦੇਗ ਬਣਾਈ ਜਾਂਦੀ, ਫਿਰ ਦੋਸ਼ ਕਿਹਨੂੰ ਆਉਣਾ ਸੀ? ਕਿੰਨੀਆਂ ਦੀਆਂ ਜਾਨਾਂ ਚਲੀਆਂ ਜਾਣੀਆਂ ਸੀ ਤੇ ਕਸੂਰਵਾਰ ਕੌਣ, ਕਿਹਨੂੰ ਠਹਿਰਾਉਂਦੇ ਫਿਰ ਸਾਰੇ? ਗ੍ਰੰਥੀ ਸਿੰਘ ਨੂੰ। ਵਾਹਿਗੁਰੂ ਦਾ ਸ਼ੁਕਰ ਹੈ ਵੀ ਉਹ ਦੇਗ ਨਹੀਂ ਬਣਾਈ ਗਈ ਤੇ ਗੁਰੂ ਪਾਤਸ਼ਾਹ ਦੀ ਕਿਰਪਾ ਸਦਕਾ ਕਿਸੇ ਦਾ ਵੀ ਨੁਕਸਾਨ ਹੋਣ ਤੋਂ ਬਚ ਗਿਆ ਕੋਈ ਵੀ। ਅਗਰ ਕਿਸੇ ਦੀ ਜਾਨ ਚਲੀ ਜਾਂਦੀ ਫਿਰ, ਪਰ ਸ਼ੁਕਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਆਹ ਜਿਹੜੀ।